ਫੇਲੀਅਰ ਆਫ ਗਵਰਨਮੈਂਟ ਦਾ ਪਤਾ ਲੱਗਦਾ ਇੱਥੋਂ ਕਿ ਸਰਕਾਰ ਕਿੰਨੀ ਨਿਕੰਮੀ ਹੈ ਕਿ ਜਿਹੜਾ ਪ੍ਰਾਈਵੇਟ ਪੱਧਰ ਤੇ ਲੋਕਾਂ ਨੂੰ ਇਕੱਠੇ ਹੋ ਕੇ ਹਸਪੀਟਲ ਖੋਲ੍ਹਣਾ ਪੈ ਰਿਹਾ। ਬਾਈ ਜੀ, ਸਾਡੇ ਵਰਗਿਆਂ ਨੂੰ ਕੀ ਲੋੜ ਹੈ NGO ਚਲਾਉਣ ਦੀ ਜੇ ਹਸਪੀਟਲ ਸਿਸਟਮ ਸਹੀ ਹੋਣ ਸਰਕਾਰੀਆਂ ਦੇ।
ਇਹ ਕਾਰਜ ਸਾਨੂੰ ਇਸ ਕਰਕੇ ਕਰਨਾ ਪਿਆ ਕਿਉਂਕਿ ਨਾ ਹਸਪੀਟਲਾਂ ਦੇ ਵਿਚਕਾਰ ਮੈਂ ਲੋਕਾਂ ਨੂੰ ਮਰਦੇ ਹੋਏ ਦੇਖ ਰਿਹਾ ਸੀਗਾ। ਕਾਫੀ ਲੋਕ ਜਿਹੜੇ ਨੇ ਸਿਰਫ ਪੈਸੇ ਕਰਕੇ ਮਰਦੇ ਪਏ ਸੀਗੇ। ਲੋਕਾਂ ਦੇ ਕੋਲ ਰੋਟੀ ਖਾਣ ਵਾਸਤੇ ਨਹੀਂ ਹੈ, ਇਲਾਜ ਕਰਾਉਣ ਵਾਸਤੇ ਨਹੀਂ ਹੈ। ਇਹ ਸੇਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇਵਾ ਲਈ ਹੈ। ਇਹ ਤੇ ਕੋਈ ਵੀ ਗਰੀਬ ਬੰਦਾ ਜਿਹੜਾ ਹੈ ਵੀ ਪੈਸੇ ਕਰਕੇ ਨਹੀਂ ਮਰੇਗਾ। ਇਹ ਸਾਡੇ ਵੱਲੋਂ ਇੱਕ ਸਾਡੀ ਜਿਹੜੀ ਜ਼ਮੀਰ ਹੈ, ਸਾਡੀ ਜਿਹੜੀ ਜ਼ਮੀਰ ਹੈ ਅਲਾਉ ਨਹੀਂ ਕਰਦੀ। ਅਸੀਂ ਅਸੀਂ ਦੇਖਦੇ ਸੀਗੇ ਹਸਪੀਟਲਾਂ 'ਚ ਕਾਫੀ ਲੋਕੀ ਮਰਦੇ ਸੀਗੇ।
ਅੱਜ ਤੁਸੀਂ ਡਾਕਟਰੀ ਕਰਾਣੀ ਹੈ, ਜਾ ਕੇ ਪਤਾ ਕਰੋ ਦੋ ਕਰੋੜ ਰੁਪਏ ਦੀ ਸੀਟ ਹੈ, ਤਾਂ ਜਿਹੜਾ ਡਾਕਟਰ ਦੋ ਕਰੋੜ ਰੁਪਏ ਲਾਏਗਾ ਉਹ ਪੂਰਾ ਵੀ ਤਾਂ ਕਰੇਗਾ। ਕਦੀ ਹਸਪੀਟਲ ਸਾਡੇ ਕੋਲ ਸ਼ਾਮ ਨੂੰ ਆਓ ਦੋ ਘੰਟੇ, ਅਸੀਂ ਅੱਖਾਂ ਦੇ ਮੂਹਰੇ ਤੁਹਾਡੇ ਐਸੇ ਪੇਸ਼ੈਂਟ ਦਿਖਾਵਾਂਗੇ ਜਿਹੜੇ ਬਿਨਾਂ ਪੈਸਿਆਂ ਤੋਂ ਦੁਨੀਆ 'ਚੋਂ ਜਾ ਚੁੱਕੇ ਨੇ ਔਰ ਫਿਲਹਾਲ ਅੱਖਾਂ ਦੇ ਸਾਹਮਣੇ ਵੀ ਮਰ ਰਹੇ ਨੇ ਕਿ ਉਹਨਾਂ ਕੋਲ ਇਲਾਜ ਕਰਾਉਣ ਲਈ ਪੈਸਾ ਨਹੀਂ। ਤਾਂ ਜੇ ਇੱਦਾਂ ਦੇ ਭਰਾ ਐਨ ਜੀ ਓਜ਼ ਕੰਮ ਨਾ ਕਰਨ ਤਾਂ ਲੋਕਾਂ ਦਾ ਕੀ ਹਾਲ ਹੋਵੇ। ਤੁਸੀਂ ਗੱਲ ਕਹੀ ਕਿ ਲੋਕਾਂ ਦੇ ਮਕਾਨ ਤੱਕ ਵਿਕ ਜਾਂਦੇ ਨੇ। ਬਾਈ, ਜਿਨ੍ਹਾਂ ਕੋਲ ਮਕਾਨ ਹੁੰਦੇ ਨੇ ਉਹਨਾਂ ਦੇ ਵਿਕਦੇ ਨੇ, ਜਿਨ੍ਹਾਂ ਕੋਲ ਹੁੰਦੇ ਹੀ ਨਹੀਂ ਉਹ ਉਹ ਮਰ ਜਾਂਦੇ ਨੇ। ਮੀਡੀਆ ਵਾਲਿਆਂ ਨੂੰ ਵੋਟਾਂ 'ਚ ਖੜ੍ਹਨਾ ਚਾਹੀਦਾ ਕਿਉਂਕਿ ਇਹ ਇੰਨਾ ਕੁ ਐਕਸਪੋਜ਼ਰ ਕਰਦੇ ਨੇ ਸੁਸਾਇਟੀ ਦਾ ਕਿ ਇਹਨਾਂ ਨੂੰ ਅਸਲ 'ਚ ਪਤਾ ਹੁੰਦਾ ਕਿ ਹੋ ਕੀ ਰਿਹਾ। ਸਾਡੇ ਵਰਗੇ ਆਮ ਬੰਦੇ ਇੰਨੀ ਵੱਡੀ ਪੱਧਰ 'ਤੇ ਐਕਸਪੋਜ਼ਰ ਨਹੀਂ ਕਰ ਪਾਉਂਦੇ। ਬਟ ਹੁਣ ਦੇਖ ਲਓ ਜੀ, ਇੰਨੇ ਸਾਲ ਹੋ ਗਏ ਬਾਈ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤਾਂ ਹੁਣ ਤੱਕ ਪੰਜ ਸਾਲ ਕੋਈ ਜੁੱਤੀਆਂ ਮਾਰਨ ਉਹ ਆਉਂਦਾ, ਪੰਜ ਸਾਲ ਉਹ ਆਉਂਦਾ।
ਤੇ ਨਾਲੇ ਹਸਪੀਟਲ ਨੇਕੀ ਦਾ ਹਸਪੀਟਲ ਹਰੇਕ ਸ਼ਹਿਰ ਵਿੱਚ, ਹਰੇਕ ਸਥਾਨ 'ਚ ਖੁੱਲ੍ਹਦੇ ਰਹਿਣਗੇ ਔਰ ਸੇਵਾ ਹੁੰਦੀ ਰਹੇਗੀ।
ਇਹ ਸਾਰੇ ਐਨ ਜੀ ਓਜ਼ ਦਾ ਮਕਸਦ ਤਾਂ ਇਹੀ ਹੈ ਕਿ ਕਿਸੇ ਦੀ ਆਪਾਂ ਸੇਵਾ ਕਰ ਸਕੀਏ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel. ਮੈਂ ਹਾਂ ਅਜੇ ਪਾਵਾ ludhiana ਤੋਂ। ਤੇ Live Tej Channel ਦੇ ਵਿੱਚ ਅਸੀਂ ਹਮੇਸ਼ਾ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਸੇਵਾ ਹੋ ਗਈਆਂ, ਲੋਕਾਂ ਦੀਆਂ ਸੰਸਥਾਵਾਂ ਹੋ ਗਈਆਂ, ਕੁਝ ਅੱਛੇ ਕਾਰਜ ਜਿਹੜੀ ਸੰਸਥਾਵਾਂ ਕਰ ਰਹੀਆਂ ਨੇ ਉਹਨਾਂ ਨੂੰ ਲੈ ਕੇ ਅਸੀਂ ਕੁਛ ਨਾ ਕੁਛ ਨਵਾਂ ਹਮੇਸ਼ਾ ਤੁਹਾਨੂੰ ਦਿਖਾਉਂਦੇ ਰਹੇ ਹਾਂ ਤੇ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਰਿਹਾ ਹੈਗਾ। ਅੱਜ ਅਸੀਂ ਆਏ ਹਾਂ ludhiana ਦੇ ਆਲਮਗੀਰ ਵਿਖੇ, ਜਿੱਥੇ ਇੱਕ ਨੇਕੀ ਦਾ ਹਸਪੀਟਲ, ਜਿਹੜਾ ਇੱਕ ਨੇਕੀ ਸੇਵਾ ਹਸਪੀਟਲ ਖੋਲ੍ਹਿਆ ਗਿਆ ਹੈਗਾ। ਬਹੁਤ ਹੀ ਵਧੀਆ, ਉੱਥੇ ਡਾਇਲਿਸਿਸ ਕੀਤਾ ਜਾਏਗਾ, ਜਿਹੜਾ ਸਿਰਫ ਕੀਮਤ ਸਾਢੇ ਚਾਰ ਸੌ ਰੁਪਏ ਹੈਗੀ। ਲੇਕਿਨ ਜਿਹੜਾ ਡਾਇਲਿਸਿਸ ਦੀ ਕੀਮਤ ਹੁੰਦੀ ਬਹੁਤ ਜ਼ਿਆਦਾ ਹੁੰਦੀ ਹੈ ਵੱਡੇ ਹਸਪੀਟਲਾਂ ਦੇ ਵਿੱਚ। ਤੇ ਇਹ ਸੇਵਾ ਜਿਹੜੀ ਕਿਉਂ ਸ਼ੁਰੂਆਤ ਕੀਤੀ ਗਈ ਹੈ, ਮੇਰੇ ਨਾਲ ਮੌਜੂਦ ਨੇ ਗੁਰਮੀਤ ਸਿੰਘ ਜੀ, ਜਿਹੜੇ ਕਿ ਇਸ ਸੇਵਾ ਨੂੰ ਨਿਭਾਉਣਗੇ ਆਪਣੀ ਟੀਮ ਦੇ ਨਾਲ। ਇਹ ਦੱਸਣਗੇ ਵੀ ਇਹ ਜਿਹੜਾ ਸ਼ੁਰੂਆਤ ਸੀਗੀ ਕਿਉਂ ਕਰਨੀ ਪਈ, ਸੰਸਥਾਵਾਂ ਨੂੰ ਹੀ ਕਿਉਂ ਅੱਗੇ ਆਉਣਾ ਪੈਂਦਾ ਹੈਗਾ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਤੁਸੀਂ ਕੀ ਕਹੋਗੇ ਵੀ ਜਿਹੜਾ ਤੁਹਾਡਾ ਹਸਪੀਟਲ ਤੁਸੀਂ ਓਪਨਿੰਗ ਕੀਤੀ ਹੈ ਇੱਕ NGO ਦੇ ਨਾਲ ਮਿਲ ਕੇ, ਬਹੁਤ ਹੀ ਵਧੀਆ ਕਾਰਜ ਹੈਗਾ ਜਿਹੜਾ ਡਾਇਲਿਸਿਸ ਨੂੰ ਲੈ ਕੇ, ਬਹੁਤ ਮਹਿੰਗੀ ਹੁੰਦੀ ਡਾਇਲਿਸਿਸ ਵੀ, ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੀਰੋ ਤੁਹਾਨੂੰ ਸਾਰਿਆਂ ਨੂੰ, ਸਾਧ ਸੰਗਤ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ। ਇਹ ਕਾਰਜ ਸਾਨੂੰ ਇਸ ਕਰਕੇ ਕਰਨਾ ਪਿਆ ਕਿਉਂਕਿ ਨਾ ਹਸਪੀਟਲਾਂ ਦੇ ਵਿਚਕਾਰ ਮੈਂ ਲੋਕਾਂ ਨੂੰ ਮਰਦੇ ਹੋਏ ਦੇਖ ਰਿਹਾ ਸੀਗਾ। ਕਾਫੀ ਲੋਕ ਜਿਹੜੇ ਨੇ ਸਿਰਫ ਪੈਸੇ ਕਰਕੇ ਮਰਦੇ ਪਏ ਸੀਗੇ। ਲੋਕਾਂ ਦੇ ਕੋਲ ਰੋਟੀ ਖਾਣ ਵਾਸਤੇ ਨਹੀਂ ਹੈ, ਇਲਾਜ ਕਰਾਉਣ ਵਾਸਤੇ ਨਹੀਂ ਹੈ। ਇਹ ਸੇਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇਵਾ ਲਈ ਹੈ। ਇਹ ਸੇਵਾ ਇਸ ਕਰਕੇ ਕੀਤੀ ਗਈ ਹੈ ਕਿ ਕੋਈ ਵੀ ਬੰਦਾ ਜੋ ਵੀ ਜ਼ਰੂਰਤਮੰਦ ਹੈ ਵੀ ਉਹਨੂੰ ਪੈਸੇ ਕਰਕੇ ਮਰਨਾ ਨਾ ਪਵੇ ਔਰ ਇਲਾਜ ਉਹਦਾ। ਅਸੀਂ ਤਾਂ ਚਲੋ ਸ਼ੁਰੂਆਤ ਕੀਤੀ ਹੈ ਸਾਢੇ ਚਾਰ ਸੌ ਰੁਪਏ ਦੇ, ਜਿਹੜਾ ਕੋਈ ਵਾਕਈ ਗਰੀਬ ਬੰਦਾ ਹੋਏਗਾ ਨਾ, ਉਹ ਨਹੀਂ ਵੀ ਦੇ ਪਾਏਗਾ, ਫਿਰ ਵੀ ਉਹਦਾ ਇਲਾਜ ਹੋਏਗਾ ਗੁਰਦੁਆਰਾ ਇੱਥੇ ਇਹ ਸੇਵਾ ਕੇਂਦਰ ਤੇ। ਅਸੀਂ ਇਹ ਮੈਂ ਗੁਰਦੁਆਰਾ ਸਾਹਿਬ ਈ ਬਲਾਕ ਤੋਂ ਹਾਂ ਜੀ, ਬੀ ਆਰ ਐਸ ਨਗਰ ਤੋਂ। ਸਾਡੀ ਪੂਰੀ ਟੀਮ ਇਹਨੂੰ ਪੂਰਾ ਸਹਿਯੋਗ ਦੇਗੀ ਔਰ ਪ੍ਰਮਾਤਮਾ ਸੁੱਖ ਰੱਖੇ, ਅਸੀਂ ਬੀ ਆਰ ਐਸ ਨਗਰ ਦੇ ਵਿਚਕਾਰ ਵੀ ਇਹੋ ਜਿਹਾ ਹਸਪੀਟਲ ਖੋਲਾਂਗੇ ਔਰ ਇਹਦੇ ਵਿਚਕਾਰ ਜਿੰਨੀ ਸੇਵਾ ਹੋਈ ਜਾਏਗੀ ਸਾਡੀ ਪੂਰੀ ਟੀਮ ਵੱਲੋਂ ਕੀਤੀ ਜਾਏਗੀ। ਸਾਡੇ ਟੀਮ ਜਿਹੜੀ ਹੈ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ, ਉਸ ਪਰਮਾਤਮਾ ਨੇ ਬਲ ਬਖਸ਼ਿਆ ਸਾਨੂੰ, ਹਿੰਮਤ ਬਖਸ਼ੀ ਹੈ ਕਿ ਵੀ ਸੇਵਾ ਕਰ ਬੰਦਿਆ, ਸੇਵਾ ਕੀਤੀ ਨਾਲ ਜਾਣੀ ਹੈ, ਬਾਕੀ ਸਭ ਕੁਝ ਇੱਥੇ ਰਹਿ ਜਾਣਾ ਹੈ। ਇਸ ਕਰਕੇ ਗੁਰੂ ਸਾਹਿਬ ਆਪਣੀ ਸੇਵਾ ਆਪ ਲੈਂਦੇ ਰਹਿਣ। ਔਰ ਇਹਦਾ ਸਿਰਫ ਮੇਨ ਕਾਰਨ ਇਹੀ ਹੈ ਕਿ ਕੋਈ ਵੀ ਗਰੀਬ ਜਿਹੜਾ ਹੈ ਵੀ ਮਰੇ ਨਾ ਇਲਾਜ ਕਰਕੇ। ਹਸਪੀਟਲਾਂ ਦੇ ਰੇਟ ਮਹਿੰਗੇ ਹੋ ਰਹੇ ਆ, ਮਹਿੰਗੇ ਕਰਦੇ ਲੋਕੀ ਇਲਾਜ ਨਹੀਂ ਕਰਾ ਪਾਉਂਦੇ, ਉਹਦੇ ਕਰਕੇ ਸਾਨੂੰ ਇਹ ਨੇਕੀ ਦਾ ਹਸਪੀਟਲ ਖੋਲ੍ਹਣਾ ਪਿਆ। ਇਹ ਤੇ ਕੋਈ ਵੀ ਗਰੀਬ ਬੰਦਾ ਜਿਹੜਾ ਹੈ ਵੀ ਪੈਸੇ ਕਰਕੇ ਨਹੀਂ ਮਰੇਗਾ। ਇਹ ਸਾਡੇ ਵੱਲੋਂ ਇੱਕ ਸਾਡੀ ਜਿਹੜੀ ਜ਼ਮੀਰ ਹੈ, ਸਾਡੀ ਜਿਹੜੀ ਜ਼ਮੀਰ ਹੈ ਅਲਾਉ ਨਹੀਂ ਕਰਦੀ। ਅਸੀਂ ਅਸੀਂ ਦੇਖਦੇ ਸੀਗੇ ਹਸਪੀਟਲਾਂ 'ਚ ਕਾਫੀ ਲੋਕੀ ਮਰਦੇ ਸੀਗੇ ਇਸ ਸਿਰਫ ਇਲਾਜ ਕਰਕੇ। ਹੁਣ ਕਿਸੇ ਵੀ ਕੀਮਤ ਦੇ ਵਿੱਚ ਡਾਇਲਿਸਿਸ ਦਾ ਜਿਹੜਾ ਰੇਟ ਕੱਢਿਆ ਸਾਢੇ ਚਾਰ ਸੌ ਰੁਪਇਆ, ਮੈਂ ਕਹਿੰਦਾ ਸਾਰੇ ਇੱਕ ਬੰਦਾ ਅਫੋਰਡੇਬਲ ਹੋਏਗਾ, ਨਾਲੇ ਕਰਾਏਗਾ। ਪਰਮਾਤਮਾ ਇਹ ਹਸਪੀਟਲ ਨੂੰ ਨਾਲੇ ਬੰਦੇ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀ। ਔਰ ਸਾਡਾ ਮੇਨ ਮਕਸਦ ਹੈ ਕਿ ਇਹ ਇਹਨੂੰ ਦੇਖਦੇ ਸਾਰਾ ਸਾਡਾ ਅਗਲਾ ਮੋਟਿਵ ਹੈ ਕਿ ਅਗਲੇ ਬੀ ਆਰ ਐਸ ਨਗਰ ਦੇ ਵਿਚਕਾਰ ਵੀ ਇਹ ਜਿਹਾ ਖੋਲੀ ਹਸਪੀਟਲ ਤੇ ਨਾਲੇ ਹਸਪੀਟਲ ਨੇਕੀ ਦਾ ਹਸਪੀਟਲ ਹਰੇਕ ਸ਼ਹਿਰ ਵਿੱਚ, ਹਰੇਕ ਸਥਾਨ 'ਚ ਖੁੱਲ੍ਹਦੇ ਰਹਿਣਗੇ ਔਰ ਸੇਵਾ ਹੁੰਦੀ ਰਹੇਗੀ।
ਜਿਸ ਤਰ੍ਹਾਂ ਲੋ- ਅ, ਲੋਕ ਵੀ ਤੁਹਾਡੇ ਨਾਲ ਜੁੜਨਾ ਚਾਹਣਗੇ, ਲੋਕੀ ਵੀ ਸੇਵਾ ਅ, ਕਰਨ 'ਚ ਤੁਹਾਨੂੰ ਪਤਾ ਪੰਜਾਬ ਸਭ ਤੋਂ ਅੱਗੇ ਹੈਗਾ, ਤੁਹਾਡੇ ਨਾਲ ਜੁੜ ਕਿਸ ਤਰ੍ਹਾਂ ਸਕਦੇ ਨੇ?
ਵੀਰ ਜੀ, ਪਹਿਲਾਂ ਤਾਂ ਮੈਂ ਟੀਮ ਨੂੰ ਵਧਾਈਆਂ ਦੇਣਾ, ਬਹੁਤ ਸੇਵਾ ਹੈ ਜੀ ਇਹਨਾਂ ਦੀ ਵੀ। ਇਹਨਾਂ ਦੇ ਜਿਹੜੇ ਹਸਬੰਡ ਨੇ ਬਹੁਤ, ਸਰਦਾਰ ਅਮਰਜੀਤ ਸਿੰਘ ਜੀ, ਉਹਨਾਂ ਦੀ ਇੰਨੀ ਸੇਵਾ ਹੈ, ਉਹਨਾਂ ਨੇ ਆਪਣੀ ਦਿਨ ਰਾਤ ਇੱਕ ਕੀਤਾ ਜੀ ਇਹ ਹਸਪੀਟਲ ਬਣਾਉਣ ਵਾਸਤੇ। ਪਰਮਾਤਮਾ ਸਾਰੀ ਟੀਮ ਨੂੰ, ਇਹਨਾਂ ਦੀ ਟੀਮ ਨੂੰ ਬਲ ਬਖਸ਼ੇ, ਉੱਦਮ ਬਖਸ਼ੇ ਕਿ ਵੀ ਜਿਹੜਾ ਇਹ ਸੇਵਾ ਕਰਦੇ ਪਏ ਨੇ, ਸੇਵਾ ਠੀਕ ਤਰੀਕੇ ਨਾਲ ਨਿਭਾਉਣ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਸੋ ਮੇਰੇ ਸਮਾਈਲ NGO ਦੇ ਪ੍ਰੈਜ਼ੀਡੈਂਟ ਮੈਡਮ ਸੋਨੀਆ ਛਾਬੜਾ ਜੀ ਤੇ ਇਹਨਾਂ ਦੀ ਟੀਮ ਦਾ ਇਸ ਹਸਪੀਟਲ ਖੋਲ੍ਹਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ। ਮੈਡਮ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਇਹ ਇਸ ਤਰ੍ਹਾਂ ਦਾ ਹਸਪੀਟਲ ਖੋਲ੍ਹਣ ਦੀ ਕੀ ਲੋੜ ਪੈ ਗਈ?
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿ ਸ਼੍ਰੀ ਅਕਾਲ ਜੀ, ਮੈਂ Sonia Chhabra, President of Mission Smile N G O. ਅੱਜ ਬਹੁਤ ਇੱਕ ਖੁਸ਼ੀ ਦਾ ਮੌਕਾ ਹੈ, ਜਦ ਕਿ ਪਹਿਲੇ ਨਵੀਂ ਜਨਵਰੀ ਨੂੰ ਨਿਊ ਈਅਰ ਦੇ ਮੌਕੇ ਤੇ ਇੱਕ ਹਸਪੀਟਲ ਜੋ ਕਿ ਲੋੜਵੰਦਾਂ ਲਈ ਹਸਪੀਟਲ ਇੱਥੇ ਖੁੱਲ੍ਹ ਰਿਹਾ ਹੈ ਆਲਮਗੀਰ ਸਾਹਿਬ ਦੇ ਕੋਲ, ਔਰ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ। ਏਕ ਨੂਰ ਦੀ ਸਾਰੀ ਟੀਮ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਇਸ ਮਿਹਨਤ ਦੇ ਸਦਕਾ ਅੱਜ ਇੱਥੇ ਬਹੁਤ ਇੱਕ ਵਧੀਆ ਹਸਪੀਟਲ ਲੋੜਵੰਦਾਂ ਲਈ, ਜ਼ਰੂਰਤਮੰਦਾਂ ਨੂੰ, ਜਿਹਨੂੰ ਵੀ ਲੋੜ ਹੈ ਉੱਥੇ ਆ ਕੇ ਜ਼ਰੂਰ ਇਲਾਜ ਕਰਾ ਸਕਦਾ ਬਹੁਤ ਹੀ ਘੱਟ ਰੇਟਾਂ 'ਤੇ। ਔਰ ਅਗਰ ਕੋਈ ਗਰੀਬ ਬਹੁਤ ਜ਼ਿਆਦਾ ਤਾਂ ਉਹਦਾ ਤਾਂ ਫ੍ਰੀ 'ਚ ਵੀ ਹੋ ਸਕਦਾ ਵੈ। ਔਰ ਮੈਂ ਇਹੀ ਕਹੂੰਗੀ ਕਿ ਤੁਸੀਂ ਜ਼ਰੂਰ ਇੱਥੇ ਆਓ, ਸਾਰੀ ਟੀਮ ਨੂੰ ਤੁਸੀਂ ਨਾਲ ਆਪ ਖੜ੍ਹੇ ਹੋ ਕੇ ਸਹਿਯੋਗ ਦਿਓ ਤਾਂ ਕਿ ਕਿਸੇ ਗਰੀਬ ਦੇ ਚਿਹਰੇ 'ਤੇ ਮੁਸਕਾਨ ਆ ਸਕੇ ਜਦੋਂ ਉਹਦਾ ਦੁ- ਦੁੱਖ ਦਰਦ ਦੂਰ ਹੋ ਸਕੇਗਾ, ਕਿਉਂਕਿ ਮਿਸ਼ਨ ਸਮਾਈਲ ਦਾ ਮਕਸਦ ਹੈ ਖੁਸ਼ੀਆਂ ਵੰਡਣ ਦਾ ਤੇ ਏਕ ਨੂਰ ਦਾ ਮਕਸਦ ਹੈ ਗਰੀਬਾਂ ਦੀ ਸੇਵਾ ਕਰਨ ਦਾ। ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਮਿਲ ਜੁਲ ਕੇ ਆਪਾਂ ਇੱਥੇ ਕਿਸੇ ਦੇ ਚਿਹਰੇ 'ਤੇ ਮੁਸਕਾਨ ਲਿਆ ਸਕੀਏ, ਉਹਨਾਂ ਦੇ ਦੁੱਖ ਦਰਦ ਹੰਢਾ ਸਕੀਏ। ਬਹੁਤ ਹੀ ਨੋਮੀਨਲ ਰੇਟ 'ਤੇ ਡਾਇਲੈਸਿਸ ਦੇ ਅ, ਹੋਣੇ ਆ, ਜੋ ਕਿ ਕਿਡਨੀ ਪੇਸ਼ੈਂਟਸ ਦੇ ਡਾਇਲੈਸਿਸ ਹੁੰਦੇ ਹੈ, ਬਹੁਤ ਹੀ ਘੱਟ ਰੇਟਾਂ 'ਤੇ ਇੱਥੇ ਇਲਾਜ ਹੋਏਗਾ। ਔਰ ਆਪ ਸਭ ਜੀ ਨੂੰ ਵੀ ਖੁੱਲ੍ਹਾ ਸੱਦਾ, ਜੇ ਕੋਈ ਲੋੜਵੰਦ ਹੈ, ਜ਼ਰੂਰਤਮੰਦ ਹੈ ਤਾਂ ਇੱਥੇ ਆ ਜਾਓ ਤੇ ਜੇ ਨਹੀਂ ਹੈਗਾ ਤਾਂ ਫਿਰ ਇੱਥੇ ਦੇ ਜਾਓ, ਬਸ ਇਹੀ ਕਰ ਸਕਦੇ ਹਾਂ।
ਜੇ ਕੋਈ ਸੇਵਾ ਕਰਨਾ ਚਾਹੇ ਤੁਹਾਡੇ ਨਾਲ ਜੁੜ ਕੇ, ਉਸ ਸੇਵਾ ਵਾਸਤੇ ਡਾਇਰੈਕਟ ਇੱਥੇ ਆ ਸਕਦਾ ਹੈ? ਕੋਈ ਕੋਈ ਕੰਟੈਕਟ ਨੰਬਰ ਵਗੈਰਾ ਕੋਈ ਜਾਰੀ ਕੀਤਾ ਗਿਆ ਹੈਗਾ?
ਹਾਂਜੀ, ਸਾਡੇ ਇਹਦੇ ਏਕ ਨੂਰ ਦੀ ਹੈਲਪਲਾਈਨ ਨੰਬਰ ਵੀ ਹੈ, ਹੈਲਪਲਾਈਨ ਸੇਵਾ ਚੱਲਦੀ ਹੈ ਔਰ ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹੋ। ਪਲੱਸ ਤੁਸੀਂ ਇੱਥੇ ਆ ਕੇ ਖੁਦ ਜੇ ਕਿਸੇ ਪੇਸ਼ੈਂਟ ਨੂੰ ਅਡੋਪਟ ਕਰਨਾ ਚਾਹੁੰਦੇ ਹੋ, ਉਹਨਾਂ ਦਾ ਡਾਇਲੈਸਿਸ ਕਰਵਾਉਣਾ ਚਾਹੁੰਦੇ ਹੋ, ਕਿਸੇ ਗਰੀਬ ਜੋ ਨਹੀਂ ਅਫੋਰਡ ਕਰ ਸਕਦੇ, ਤੁਸੀਂ ਉਹਨਾਂ ਨੂੰ ਖੁਦ ਆ ਕੇ ਡਾਇਰੈਕਟ ਆਪਣੇ ਹੱਥਾਂ ਨਾਲ ਪੇਮੈਂਟ ਦਿਓ ਔਰ ਉਹਨਾਂ ਦਾ ਡਾਇਲੈਸਿਸ ਕਰਵਾਓ।
ਹਮੇਸ਼ਾ ਮਿਸ਼ਨ ਸਮਾਈਲ ਕੋਈ ਨਾ ਕੋਈ ਅੱਛਾ ਉਪਰਾਲਾ ਕਰਦਾ ਰਹਿੰਦਾ ਹੈਗਾ। ਨਵੇਂ ਸਾਲ ਤੇ ਪਹਿਲਾ ਉਪਰਾਲਾ ਜਿਹੜਾ ਕਹਿੰਦੇ ਵੀ ਹਸਪੀਟਲ ਜੁੜ ਕੇ ਸੇ- ਸੇਵਾ ਦੇ ਵਿੱਚ ਯੋਗਦਾਨ ਪਾਇਆ ਗਿਆ ਹੈਗਾ। ਤੁਸੀਂ ਆਮ ਜਨਤਾ, ਜਿਹੜੇ ਅੱਛੇ ਲੋਕ ਨੇ, ਹਰ ਜਗ੍ਹਾ ਸੇਵਾ ਕਰਦੇ ਨੇ, ਵੀ ਇਸ ਤਰ੍ਹਾਂ ਦੀ ਸੇਵਾ ਦੇ ਨਾਲ ਜੁੜਨਾ ਚਾਹੁੰਦੇ ਨੇ, ਕਿਸ ਤਰ੍ਹਾਂ ਜੁੜਨਗੇ?
ਅ, ਹਮੇਸ਼ਾ ਤੋਂ ਅਸੀਂ ਖੁਸ਼ੀਆਂ ਵੰਡਦੇ ਆਏ ਹਾਂ ਔਰ ਸਾਡਾ ਇਹੀ ਮਕਸਦ ਹੈ ਕਿ ਸਾਰੇ ਖੁਸ਼ ਰਹਿਣ। ਨਵੇਂ ਸਾਲ 'ਤੇ ਵੀ ਸਾਰਿਆਂ ਨੂੰ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਗਰੀਬੀ ਬਹੁਤ ਹੈ, ਬਹੁਤ ਜ਼ਿਆਦਾ ਭੁੱਖਮਰੀ ਵੀ ਹੈ। ਔਰ ਮੈਨੂੰ ਲੱਗਦਾ ਕਿ ਅਗਰ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਸਾਡੇ ਨਾਲ ਅੱਜ ਕਰਦੇ ਰਹੀਏ ਅਸੀਂ, ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਗਰੀਬ ਭੁੱਖਾ ਸੋ ਸਕੇਗਾ। ਔਰ ਮੇਰੀ ਅਰਦਾਸ ਵੀ ਇਹੀ ਹੈ ਨਵੇਂ ਸਾਲ 'ਤੇ ਵੀ ਬਾਬਾ ਜੀ ਨੂੰ ਕਿ ਬਾਬਾ ਜੀ ਸਭ ਨੂੰ ਖੁਸ਼ੀਆਂ ਵਰਤਾਨ ਔਰ ਕੋਈ ਵੀ ਗਰੀਬ ਭੁੱਖਾ ਨਾ ਸੋਵੇ, ਹਰ ਕਿਸੇ ਦਾ ਤਨ ਢੱਕਿਆ ਜਾਵੇ ਤੇ ਸਾਰਿਆਂ ਪਾਸੇ ਖੁਸ਼ੀਆਂ ਹੋਵੇ ਤੇ ਕਿਸੇ ਨੂੰ ਕੋਈ ਦੁੱਖ ਦਰਦ ਦਾ ਅਹਿਸਾਸ ਨਾ ਹੋਵੇ। ਔਰ ਸਾਰੇ ਜਾਣੇ ਤੁਸੀਂ ਨਾਲ ਜੁੜਿਆ ਕਰੋ, ਬੇਸ਼ੱਕ ਉਹ N G O mission smile ਹੈ ਜਾਂ ਏਕ ਨੂਰ ਹੈ, ਅ, ਇਹ ਸਾਰੇ ਐਨ ਜੀ ਓਜ਼ ਦਾ ਮਕਸਦ ਤਾਂ ਇਹੀ ਹੈ ਕਿ ਕਿਸੇ ਦੀ ਆਪਾਂ ਸੇਵਾ ਕਰ ਸਕੀਏ। ਔਰ ਇਹ ਜੋ ਸੇਵਾ ਕਰ ਰਹੇ ਨੇ, ਇਸ ਤੋਂ ਉੱਚੀ ਕੋਈ ਸੇਵਾ ਨਹੀਂ ਹੈ। ਸਤਿਗੁਰ ਕੀ ਸੇਵਾ ਹਮੇਸ਼ਾ ਸਫਲ ਹੀ ਰਹਿੰਦੀ ਹੈ ਤੇ ਉਹ ਆਪਣੇ ਬੱਚਿਆਂ ਨੂੰ ਆਪ ਹੀ ਨਾਲ ਬਾਂਹ ਫੜ ਕੇ ਅੱਗੇ ਲੈ ਕੇ ਜਾਂਦੇ ਨੇ। ਤੇ ਮੈਂ ਬਾਬਾ ਜੀ ਅੱਗੇ ਅਰਦਾਸ ਕਰਾਂਗੀ, ਬਾਬਾ ਜੀ ਹੁਣ ਤੁਸੀਂ ਬਾਂਹ ਫੜਾਈ ਹੈ ਤੇ ਐਸੇ ਬਾਂਹ ਨੂੰ ਤੁਸੀਂ ਅੱਗੇ ਲੈ ਕੇ ਜਾਣਾ, ਇੱਦਾਂ ਹੀ ਆਪਣੇ ਬੱਚਿਆਂ ਦਾ ਸਾਥ ਦਿੰਦੇ ਰਹਿਣਾ ਤੇ ਆਪਣੇ ਬੱਚਿਆਂ ਨੂੰ ਸਭ ਦੇ ਸੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਣਾ, ਸਮਾਈਲ ਵਰਤਾਉਣਾ।
ਸੋ ਮਿਸ਼ਨ ਟੀਮ ਜਿਹੜੀ ਹੈ, ਮਿਸ਼ਨ ਸਮਾਈਲ ਟੀਮ ਹੈਗੀ, ਉਹਦੇ ਵਿੱਚ ਮੰਜੂ ਸੇਠੀ ਵੀ ਮੇਰੇ ਨਾਲ ਹੈ। ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਵੀ ਏਕ ਨੂਰ ਅ, ਜਿਹੜੀ ਹੈਗੀ ਸੰਸਥਾ, ਉਹਨਾਂ ਵੱਲੋਂ ਹਸਪੀਟਲ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਨਵੇਂ ਸਾਲ ਦੇ ਪਹਿਲੇ ਦਿਨ ਔਰ ਇਹ ਬਹੁਤ ਅੱਛਾ ਉਪਰਾਲਾ ਹੈਗਾ। ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਦੀ ਸੇਵਾ ਜਿਹੜੀ ਹੈਗੀ ਹੈ ਸੰਸਥਾਵਾਂ ਕਰ ਰਹੀਆਂ ਨੇ, ਜੋ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ, ਸਰਕਾਰਾਂ ਨੂੰ ਹਸਪੀਟਲ ਇਸ ਤਰ੍ਹਾਂ ਦੇ ਖੋਲ੍ਹਣੇ ਚਾਹੀਦੇ ਜਿਹੜੇ ਸਸਤੇ ਹਸਪੀਟਲ ਨੇ?
ਦੇਖੋ, ਇਹੀ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤੇ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿਆਂਗੀ। ਮੈਂ Vice President, Mission Smile N G O. ਤੁਸੀਂ ਬਿਲਕੁਲ ਸਹੀ ਕਿਹਾ ਕਿ ਜਿਹੜੇ ਕੰਮ ਨੇ, ਇਹ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਪਰ ਹੁਣ ਮੈਨੂੰ ਲੱਗਦਾ ਕਿ ਰਾਜਨੀਤੀ ਦੀ ਹਾਲਤ ਇਹੋ ਜਿਹੀ ਨਹੀਂ ਰਹੀ ਹੈ ਕਿ ਜੇ ਆਪਾਂ ਹੀ ਸਾਰੇ ਰਲ ਕੇ, ਜੇ ਸਰਕਾਰਾਂ ਨਹੀਂ ਸੋਚਦੀਆਂ ਪਈਆਂ ਤੇ ਜੇ ਜਿਹੜਾ ਦੇ ਸਕਦੇ ਨੇ, ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਲੈਣ ਲਈ ਨਹੀਂ, ਕਈਆਂ ਨੂੰ ਦਾਤਾ ਵੀ ਬਣਾਇਆ। ਤੇ ਬਹੁ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ ਕਿ ਜੇ ਆਪਾਂ ਹਸਪਤਾਲ ਸੋਚ ਰਹੇ ਹਾਂ, ਉਹਦੇ ਲਈ ਕਿੰਨਾ ਕੁ ਉਹਨਾਂ ਨੇ ਪਹਿਲਾਂ ਸਾਰੀ ਸਲਾਹਾਂ ਬਣਾਈਆਂ ਹੋਣਗੀਆਂ, ਇੰਨਾ ਵੱਡਾ ਉਪਰਾਲਾ ਕੀਤਾ ਹੈ। ਤੇ ਇਹਦੇ ਵਿੱਚ ਨਾ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਐਕਚੁਅਲੀ, ਭਾਵੇਂ ਜਿੱਧਰੋਂ ਜਿੱਦਾਂ ਵੀ ਹੋਵੇ, ਚਾਹੇ ਮਿਸ਼ਨ ਸਮਾਈਲ ਨਾਲ ਜੁੜਿਆ ਜਾਵੇ ਜਾਂ ਏਕਨੂਰ ਸੇਵਾ ਕੇਂਦਰ ਨਾਲ ਜੁੜੋ। ਮਕਸਦ ਇਹ ਹੋਣਾ ਚਾਹੀਦਾ ਵੀ ਜਿਹੜੀ ਸਮਾਜ ਦੇ ਵਿੱਚ ਥੋੜ੍ਹ ਜਿਹੜੀ ਹੈਗੀ ਹੈ ਤੇ ਉਹ ਜਿਹਨੂੰ ਆਪਾਂ ਭਰ ਸਕਦੇ ਹਾਂ। ਜੇ ਸਾਡੇ ਕੋਲ ਪਰਮਾਤਮਾ ਨੇ ਸਾਨੂੰ ਇਸ ਕਾਬਲ ਬਣਾਇਆ, ਆਪਣਾ ਟਾਈਮ ਦੇ ਸਕਦੇ ਹਾਂ, ਆਪਣਾ ਪੈਸਾ ਦੇ ਸਕਦੇ ਹਾਂ, ਤੇ ਵਲੰਟੀਅਰਸ ਦੀ ਬਹੁਤ ਜ਼ਰੂਰਤ ਰਹੇਗੀ ਤੇ ਆ ਕੇ ਇੱਥੇ ਮਦਦ ਕਰ ਸਕਦੇ ਹਾਂ। ਤੇ ਸਰਕਾਰਾਂ ਨੂੰ ਛੱਡੀਏ, ਆਪਣੀ ਸਰਕਾਰ ਸਾਡੀ ਖੁਦ ਹੀ ਹੋਵੇਗੀ, ਕਿਉਂਕਿ ਜੇ ਰੱਬ ਨੇ ਸਾਨੂੰ ਸਾਡੀ ਸੇਵਾ ਲਾਣੀ ਹੈ ਨਾ, ਤੇ ਅਸੀਂ ਇਹ ਜਿਹੜਾ ਕਾਰਗੁਜ਼ਾਰੀ ਅਸੀਂ ਕਰ ਜਾਣੀ ਹੈ ਕਿ ਜਿਹੜੀ ਏਕ ਨੂਰ ਸੇਵਾ ਕੇਂਦਰ ਨੇ ਆਹ ਸਾਲ ਦੇ ਪਹਿਲੇ ਦਿਨ ਜਿਹੜੇ ਲੋੜਵੰਦਾਂ ਲਈ ਇੰਨਾ ਵਧੀਆ ਹਸਪਤਾਲ ਬਣਾ ਕੇ ਜੋ ਕੰਮ ਕੀਤਾ ਹੈ, ਉਹ ਬਹੁਤ ਸਰਾਹਨਾਯੋਗ ਹੈ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਆ ਕੇ ਅਸੀਂ ਅਡੋਪਟ ਕਰ ਸਕਦੇ ਹਾਂ ਪੇਸ਼ੈਂਟਸ ਨੂੰ, ਹੋਰ ਕਈ ਤਰੀਕੇ ਨਾਲ ਮਦਦ ਕਰ ਸਕਦੇ ਹਾਂ, ਖਾਣਾ ਪ੍ਰੋਵਾਈਡ ਕਰਾ ਸਕਦੇ ਹਾਂ। ਤੇ ਜੇ ਇਸੇ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਹੇ ਤੇ ਉਹ ਦਿਨ ਦੂਰ ਨਹੀਂ ਹੈਗਾ ਕਿ ਚਾਰੋਂ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ।
ਸੋ ਬਹੁਤ ਸੋਹਣੀ ਗੱਲ ਕਹੀ ਹੈ ਮੈਡਮ ਮੰਜੂ ਸੇਠੀ ਨੇ ਵੀ ਤੁਸੀਂ ਵੀ ਇਹਦੇ ਨਾਲ ਜੁੜ ਸਕਦੇ ਹੋ, ਤੁਸੀਂ ਵੀ ਇਹ ਜਿਹੜੀ ਸੰਸਥਾ ਹੈਗੀ ਏਕਨੂਰ ਸੇਵਾ ਹਸਪੀਟਲ ਦੇ ਨਾਲ ਜੁੜ ਸਕਦੇ ਹੋ, ਕੋਈ ਕਿਸੇ ਪੇਸ਼ੈਂਟ ਨੂੰ ਅਡਾਪਟ ਕਰ ਸਕਦੇ ਹੋ ਜੇ ਤੁਹਾਡੇ ਕੋਲ ਇੰਨੀ ਸਮਰੱਥਾ ਹੈਗੀ ਹੈ। ਬਹੁਤਾ ਨਹੀਂ, ਥੋੜ੍ਹੇ ਨਾਲ ਹੀ ਜੁੜ ਕੇ ਲੋਕਾਂ ਦੀ ਸੇਵਾ ਹਮੇਸ਼ਾ ਕਰਨੀ ਹੀ ਚਾਹੀਦੀ ਹੈਗੀ ਹੈ। anmol kwatra ਜੀ ਮੌਜੂਦ ਨੇ, ਅਸੀਂ ਗੱਲ ਕਰਾਂਗੇ। ਸਰ, ਇਸ ਤਰ੍ਹਾਂ ਦੇ ਹਸਪੀਟਲ ਖੋਲ੍ਹਣ ਦੇ ਵਿੱਚ ਸੰਸਥਾਵਾਂ ਹੀ ਅੱਗੇ ਆਉਂਦੀਆਂ ਨੇ, ਕਿਉਂ ਸਰਕਾਰਾਂ ਨੂੰ ਕਿਉਂ ਨਹੀਂ ਇਸ ਤਰ੍ਹਾਂ ਦੀ ਜਾਗਰਤੀ ਆਉਂਦੀ, ਸਰਕਾਰਾਂ ਕਿਉਂ ਨਹੀਂ ਕੰਮ ਕਰਦੀਆਂ?
ਦੇਖੋ ਭਾਜੀ, ਸਮਾਜ ਦੇ ਵਿੱਚ ਜਿੰਨੀਆਂ ਜ਼ਿਆਦਾ ਐਨ ਜੀ ਓਜ਼ ਖੁੱਲ੍ਹ ਰਹੀਆਂ, ਜਿੰਨੇ ਜ਼ਿਆਦਾ ਇੱਦਾਂ ਦੇ ਹਸਪੀਟਲ ਖੁੱਲ੍ਹ ਰਹੇ ਨੇ, ਇੱਕ ਤਰ੍ਹਾਂ ਦਾ ਇਹ ਨੈਗੇਟਿਵ ਫੈਕਟਰ ਵੀ ਹੈ। ਫੇਲੀਅਰ ਆਫ ਗੌਰਮੈਂਟ ਦਾ ਪਤਾ ਲੱਗਦਾ ਇੱਥੋਂ ਕਿ ਸਰਕਾਰ ਕਿੰਨੀ ਨਿਕੰਮੀ ਹੈ ਕਿ ਜਿਹੜਾ ਪ੍ਰਾਈਵੇਟ ਪੱਧਰ 'ਤੇ ਲੋਕਾਂ ਨੂੰ ਇਕੱਠੇ ਹੋ ਕੇ ਹਸਪੀਟਲ ਖੋਲ੍ਹਣਾ ਪੈ ਰਿਹਾ। ਬਾਈ ਜੀ, ਸਾਡੇ ਵਰਗਿਆਂ ਨੂੰ ਕੀ ਲੋੜ ਹੈ NGO ਚਲਾਉਣ ਦੀ ਜੇ ਹਸਪੀਟਲ ਸਿਸਟਮ ਸਹੀ ਹੋਣ ਸਰਕਾਰੀਆਂ ਦੇ? ਪਰ ਠੀਕ ਹੈ, ਜੇ ਉਹ ਸਿਸਟਮ ਫੇਲ ਹੈ, ਸਾਡੇ ਗੁਰੂ ਸਾਹਿਬ ਦੀ ਸਿੱਖਿਆ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡੀ ਸੇਵਾ, ਜੇ ਉਹ ਵੀ ਸਿੱਖਿਆ ਨਾ ਹੁੰਦੀ ਤਾਂ ਹੁਣ ਤਾਂ ਦੁਨੀਆ ਜਿੱਥੇ ਮੈਨੂੰ ਲੱਗਦਾ ਦੁਨੀਆ ਖਤਮ ਹੋਈ ਹੋਣੀ ਸੀ ਹੁਣ ਤੱਕ।
ਤੁਸੀਂ ਸਮਾਜ ਸੇਵਾ ਦੇ ਵਿੱਚ ਕਾਫੀ ਅਗਰਸਰ ਹੈਗੇ ਹੋ, ਮੈਡੀਕਲ ਦੇ ਵਿੱਚ ਤੁਸੀਂ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਹੋ। ਤੁਹਾਨੂੰ ਵੀ ਪਤਾ ਹੋਏਗਾ ਡਾਇਲਿਸਿਸ ਦੇ ਵਿੱਚ ਕਈ ਲੋਕਾਂ ਦੇ ਮਕਾਨ ਤੱਕ ਵਿਕ ਜਾਂਦੇ ਨੇ, ਤੇ ਡਾਇਲਿਸਿਸ ਦੇ ਵਿੱਚ ਜਿਹੜਾ ਇਹਨਾਂ ਨੇ ਚਾਰ ਸੌ ਤੋਂ ਕੁਛ ਰੇਟ ਜਿਹੜਾ ਇੱਕ ਰੱਖਿਆ ਹੈਗਾ ਸਾਢੇ ਚਾਰ ਸੌ ਤੱਕ, ਉਹਦੇ ਵਿੱਚ ਜਿਹੜੀ NGO ਹੈਗੀ ਇਹ ਕਰ ਰਹੀ ਹੈ, ਸਰਕਾਰਾਂ ਕਿਉਂ ਨਹੀਂ ਕਰ ਸਕਦੀਆਂ ਇਹਨਾਂ ਤੱਕ?
ਸਾਢੇ ਚਾਰ ਸੌ ਜੀ। ਬਾਈ, ਤੁਸੀਂ ਮੀਡੀਆ ਚੈਨਲ ਨੂੰ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਗਰਾਊਂਡ ਪੱਧਰ ਤੇ ਸੱਚਾਈ ਪਤਾ। ਮੈਨੂੰ ਲੱਗਦਾ ਕਿ ਮੀਡੀਆ ਵਾਲਿਆਂ ਨੂੰ ਵੋਟਾਂ 'ਚ ਖੜ੍ਹਨਾ ਚਾਹੀਦਾ, ਕਿਉਂਕਿ ਇਹ ਇੰਨਾ ਕੁ ਐਕਸਪੋਜ਼ਰ ਕਰਦੇ ਨੇ ਸੁਸਾਇਟੀ ਦਾ ਕਿ ਇਹਨਾਂ ਨੂੰ ਅਸਲ 'ਚ ਪਤਾ ਹੁੰਦਾ ਕਿ ਹੋ ਕੀ ਰਿਹਾ। ਸਾਡੇ ਵਰਗੇ ਆਮ ਬੰਦੇ ਇੰਨੀ ਵੱਡੀ ਪੱਧਰ ਤੇ ਐਕਸਪੋਜ਼ਰ ਨਹੀਂ ਕਰ ਪਾਉਂਦੇ। ਬਟ ਹੁਣ ਦੇਖ ਲਓ ਜੀ, ਇੰਨੇ ਸਾਲ ਹੋ ਗਏ ਬਾਈ ਸਾਡੇ ਦੇਸ਼ ਆਜ਼ਾਦ ਹੋਏ ਨੂੰ, ਤਾਂ ਹੁਣ ਤੱਕ ਪੰਜ ਸਾਲ ਕੋਈ ਜੁੱਤੀਆਂ ਮਾਰਨ ਉਹ ਆਉਂਦਾ, ਪੰਜ ਸਾਲ ਉਹ ਆਉਂਦਾ।
ਤਾਂ ਇਹਦੇ 'ਚ ਤਾਂ ਹੁਣ ਸਰਕਾਰਾਂ ਨੂੰ ਤਾਂ ਜੀ ਜਿੰਨਾ ਲਾਹਨਤਾਂ ਪਾ ਲਓ ਉਨੀਆਂ ਥੋੜ੍ਹੀਆਂ, ਇਹਨਾਂ ਨੂੰ ਤਾਂ ਸ਼ਰਮ ਹੈ ਨਹੀਂ, ਬੇਸ਼ਰਮ ਨੇ। ਤਾਂ ਜੇ ਇੱਦਾਂ ਦੇ ਭਰਾ ਐਨ ਜੀ ਓਜ਼ ਕੰਮ ਨਾ ਕਰਨ ਤਾਂ ਲੋਕਾਂ ਦਾ ਕੀ ਹਾਲ ਹੋਵੇ। ਤੁਸੀਂ ਗੱਲ ਕਹੀ ਕਿ ਲੋਕਾਂ ਦੇ ਮਕਾਨ ਤੱਕ ਵਿਕ ਜਾਂਦੇ ਨੇ। ਬਾਈ ਜਿਨ੍ਹਾਂ ਕੋਲ ਮਕਾਨ ਹੁੰਦੇ ਨੇ ਉਹਨਾਂ ਦੇ ਵਿਕਦੇ ਨੇ, ਜਿਨ੍ਹਾਂ ਕੋਲ ਹੁੰਦੇ ਹੀ ਨਹੀਂ ਉਹ ਉਹ ਮਰ ਜਾਂਦੇ ਨੇ। ਤਾਂ ਇਹ ਬਹੁਤ ਡੂੰਘੀ ਗੇਮ ਹੈ। ਕਦੇ ਹਸਪੀਟਲ ਸਾਡੇ ਕੋਲ ਸ਼ਾਮ ਨੂੰ ਆਓ ਦੋ ਘੰਟੇ, ਅਸੀਂ ਅੱਖਾਂ ਦੇ ਮੂਹਰੇ ਤੁਹਾਡੇ ਐਸੇ ਪੇਸ਼ੈਂਟ ਦਿਖਾਵਾਂਗੇ ਜਿਹੜੇ ਬਿਨਾਂ ਪੈਸਿਆਂ ਤੋਂ ਦੁਨੀਆ 'ਚੋਂ ਜਾ ਚੁੱਕੇ ਨੇ ਔਰ ਫਿਲਹਾਲ ਅੱਖਾਂ ਦੇ ਸਾਹਮਣੇ ਵੀ ਮਰ ਰਹੇ ਨੇ ਕਿ ਉਹਨਾਂ ਕੋਲ ਇਲਾਜ ਕਰਾਉਣ ਲਈ ਪੈਸਾ ਨਹੀਂ।
ਤੁਹਾਨੂੰ ਲੱਗਦਾ ਹੈਗਾ ਵੀ ਜਿਸ ਤਰ੍ਹਾਂ ਲੁਧਿਆਣਾ ਦੇ ਵਿੱਚ ਇੱਕ ਸਿਵਲ ਹਸਪੀਟਲ ਹੈਗਾ, ਲੇਕਿਨ ਪੀਜੀਆਈ ਜਾਂ ਏਮਸ ਵਰਗਾ ਹਸਪੀਟਲ ਪੰਜਾਬ ਦੇ ਵਿੱਚ ਘੱਟੋ ਘੱਟ ਅੱਠ ਤੋਂ ਦਸ ਹੋਣੇ ਚਾਹੀਦੇ?
ਬਾਈ ਪੱਚੀ ਸਾਲ ਹੋ ਗਏ ਸਾਡੇ ਪੰਜਾਬ ਦੇ ਵਿੱਚ ਗੌਰਮੈਂਟ ਮੈਡੀਕਲ ਕਾਲਜ ਨਹੀਂ ਖੁੱਲ੍ਹਿਆ, ਤਾਂ ਜੇ ਡਾਕਟਰ ਪ੍ਰੋਡਿਊਸ ਨਹੀਂ ਹੋਣਗੇ ਤਾਂ ਹਸਪੀਟਲ ਕਿੱਥੋਂ ਚੱਲਣਗੇ? ਇਕੱਲੀ ਦੀਵਾਰਾਂ ਖੜ੍ਹੀਆਂ ਕਰਨ ਨਾਲ ਤਾਂ ਹਸਪੀਟਲ ਚੱਲਣਾ ਨਹੀਂ ਨਾ, ਸਟਾਫ ਚਾਹੀਦਾ, ਡਾਕਟਰਸ ਚਾਹੀਦੇ ਨੇ। ਤਾਂ ਡਾਕਟਰਸ ਦੀ ਕਮੀ ਹੋਣ ਕਰਕੇ ਜਿਹੜਾ ਹੁਣ ਵੀ ਡਾਕਟਰ ਪਿਛਲੇ ਡੇਢ ਮਹੀਨੇ ਤੋਂ ਹੜਤਾਲ 'ਤੇ ਬੈਠੇ ਨੇ ਬਾਈ, ਸ਼ਰਮ ਵਾਲੀ ਗੱਲ ਹੈ ਸਾਡੇ ਲਈ, ਸਰਕਾਰ ਲਈ। ਤਾਂ ਬਿਲਡਿੰਗਾਂ ਦੀ ਕਮੀ ਨਹੀਂ ਹੈ, ਲੋਕ ਇੱਕ ਦਿਨ 'ਚ ਸੌ ਕਰੋੜ ਰੁਪਏ ਇਕੱਠਾ ਕਰ ਸਕਦੇ ਨੇ, ਤੇ ਬਿਲਡਿੰਗਾਂ ਦੀ ਤਾਂ ਕਮੀ ਨਹੀਂ, ਕਮੀ ਹੈ ਡਾਕਟਰਸ ਦੀ, ਅੱਛੇ ਡਾਕਟਰਸ ਦੀ ਕਮੀ ਹੈ। ਤੇ ਸਮਾਜ ਦੇ ਵਿੱਚ ਜਿਹੜੇ ਅੱਛੇ ਡਾਕਟਰਸ ਨੇ ਉਹ ਤਾਂ ਹੀ ਪ੍ਰੋਡਿਊਸ ਹੋਣਗੇ ਜੇ ਦੋ ਦੋ ਕਰੋੜ ਰੁਪਏ ਦੀ ਸੀਟ ਮਿਲਣੀ ਬੰਦ ਹੋਏਗੀ। ਅੱਜ ਤੁਸੀਂ ਡਾਕਟਰੀ ਕਰਾਉਣੀ ਹੈ, ਜਾ ਕੇ ਪਤਾ ਕਰੋ ਦੋ ਕਰੋੜ ਰੁਪਏ ਦੀ ਸੀਟ ਹੈ, ਤਾਂ ਜਿਹੜਾ ਡਾਕਟਰ ਦੋ ਕਰੋੜ ਰੁਪਏ ਲਾਏਗਾ ਉਹ ਪੂਰਾ ਵੀ ਤਾਂ ਕਰੇਗਾ।
ਤੁਸੀਂ ਇੱਕ ਯੂਥ ਹੋ, ਯੂਥ ਆਈਕੋਨ ਹੋ, ਇੱਕ NGO ਵੀ ਚਲਾ ਰਹੇ ਹੋ ਔਰ ਲੋਕਾਂ ਦੀ ਹੈਲਪ ਵੀ ਬਹੁਤ ਕਰਦੇ ਹੋ, ਤੁਸੀਂ ਤੁਹਾਡਾ ਇੱਕ ਅੱਛਾ ਰੁਤਬਾ, ਅੱਛਾ ਨਾਮ ਵੀ ਹੈਗਾ। ਲੇਕਿਨ ਜਿਹੜਾ ਅੱਜ ਦਾ ਯੂਥ ਹੈਗਾ ਉਹ ਕਿਸੇ ਨਾ ਕਿਸੇ ਪਾਸੇ ਕੋਈ ਕਿਸੇ ਨਾ ਕਿਸੇ ਮਗਰ ਲੱਗ ਜਾਂਦਾ ਹੈਗਾ, ਪੋਲੀਟੀਸ਼ਨ ਦੇ ਮਗਰ ਲਾ ਲਓ ਜਾਂ ਕਿਸੇ ਹੋਰ ਦੇ ਮਗਰ। ਤੁਸੀਂ ਕੀ ਕਹਿੰਦੇ ਹੋ ਵੀ ਜਿਹੜਾ ਯੂਥ ਹੈਗਾ ਉਹਨਾਂ ਨੂੰ ਇਸ ਤਰ੍ਹਾਂ ਦੀ ਸੇਵਾ ਦੇ ਵਿੱਚ ਅੱਗੇ ਆਉਣਾ ਚਾਹੀਦਾ?
ਵੀਰੇ ਹਰ ਤਰ੍ਹਾਂ ਦੇ ਲੋਕ ਨੇ ਸਮਾਜ ਦੇ ਵਿੱਚ, ਹਰ ਤਰ੍ਹਾਂ ਦੀ ਸੁਸਾਇਟੀ 'ਚ ਲੋਕ ਨੇ। ਹੁਣ ਯੰਗਸਟਰ ਸਾਡੇ ਕੋਲ ਵੀ ਨੇ, ਹੁਣ ਸਾਡਾ ਪ੍ਰਦੁਮਨ ਵੀਰ ਹੈ, ਉਹ ਢਿੰਗਰਾ ਵੀਰ ਹੈ, ਇਹ ਯੂਥ ਹੀ ਨੇ, ਚੌਵੀ ਚੌਵੀ ਪੱਚੀ ਪੱਚੀ ਸਾਲ ਉਮਰ ਹੈ ਯਾਰ। ਮਤਲਬ ਯੰਗਸਟਰ ਕੀ ਗੱਲ ਹੈ, ਬਦਨਾਮ ਹੋ ਚੁੱਕਾ। ਤਾਂ ਜਦੋਂ ਕੋਈ ਯੰਗਸਟਰ ਕੁਛ ਕਰਨਾ ਚਾਹੁੰਦਾ ਉਹਨੂੰ ਵੱਡਾ ਲੀਡਰ ਦਬਾ ਦਿੰਦਾ, ਹੈ ਨਾ। ਕੋਈ ਵੀ ਯੰਗਸਟਰ ਜਦੋਂ ਕੁਛ ਅੱਛਾ ਕਰਨ ਲਈ ਸਮਾਜ 'ਚ ਨਿਕਲਦਾ ਉਹਨੂੰ ਲੋਕ ਲੋਕਾਂ ਦੀਆਂ ਲਾਹਨਤਾਂ ਮਾਰ ਪੈਂਦੀਆਂ ਕਿ ਇਹ ਤਾਂ ਪੈਸੇ ਖਾਊਗਾ, ਇਹ ਤਾਂ ਕੱਪੜੇ ਕਿੱਥੋਂ ਪਾਉਂਦਾ। ਸਾਡੇ 'ਤੇ ਵੀ ਹੋਇਆ, ਸਾਡੇ 'ਤੇ ਵੀ ਇਲਜ਼ਾਮ ਲੱਗੇ ਨੇ ਤਾਂ ਖਾਣਗੇ ਜੀ, ਇਹਨਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ, ਇਹਨਾਂ ਨੂੰ ਤਾਂ ਕੱਪੜੇ ਪਾਉਣ ਦੀ ਅਕਲ ਨਹੀਂ, ਇਹ ਤਾਂ ਐਟੀਟਿਊਡ ਹੈ ਜੀ। ਇੱਕ ਗੱਲ ਸੋਚੋ ਕਿ ਇੱਕ ਬੰਦਾ NGO ਤੋਂ ਚਲਾ ਰਿਹਾ, ਉਹ ਚੰ ਲੋਕਾਂ ਦਾ ਭਲਾ ਕਰ ਰਿਹਾ, ਆਪਾਂ ਉਹਦੇ ਕੋਲ ਪਰਸਨਲੀ ਕੀ ਲੈਣਾ? ਆਪਾਂ ਪਰਸਨਲੀ ਕੀ ਲੈਣਾ? ਮੈਂ ਕੱਪੜੇ ਫਟੇ ਪਾਵਾਂ, ਮੈਂ ਕੱਪੜੇ ਬਹੁਤ ਵਧੀਆ ਪਾਵਾਂ, ਮੈਂ ਕੱਪੜੇ ਮਾੜੇ ਪਾਵਾਂ। ਲੋਕਾਂ ਨੂੰ ਕੰਮ ਦੇਖਣਾ ਚਾਹੀਦਾ, ਬੰਦੇ 'ਤੇ ਉਂਗਲੀ ਕਿੰਤੂ ਪਰੰਤੂ ਨਹੀਂ ਕਰਨੀ ਚਾਹੀਦੀ। ਅਸੀਂ ਕਿਹੜਾ ਰੱਬ ਆ ਯਾਰ, ਸਾਡੀ ਤਾਂ ਔਕਾਤ ਹੀ ਹੈ ਨਹੀਂ, ਬੰਦੇ ਬੰਦੇ ਵੀ ਨਹੀਂ ਹੈਗੇ ਅਸੀਂ।
ਪੰਜਾਬ 'ਚ ਵਿਧਾਨ ਸਭਾ ਇਲੈਕਸ਼ਨ ਦਾ ਸੈਸ਼ਨ ਚੱਲ ਰਿਹਾ, ਹਰ ਪੋਲੀਟੀਕਲ ਪਾਰਟੀ ਆਪਣੀ ਆਪਣੀ ਕੈਂਪਿੰਗ ਕਰਕੇ ਕੋਈ ਨਾ ਕੋਈ ਦਾਅਵੇ ਕਰ ਰਹੀ ਹੈ, ਲੋਕਾਂ ਨੂੰ ਆਪਣੇ ਵੱਲ ਖਿੱਚਣ ਦਾ ਕੁਛ ਨਾ ਕੁਛ ਐਕਟੀਵਿਟੀਆਂ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਵੀ ਜੇ ਤੁਸੀਂ ਐਕਟ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕਿਸੇ ਪੋਲੀਟੀਸ਼ਨ ਦੇ ਨਾਲ ਜੁੜੇ ਹੋ ਜਾਂ ਕਿਸੇ ਦੇ, ਲੇਕਿਨ ਜੇ ਤੁਸੀਂ ਐਡਵਾਈਸ ਦੇਣਾ ਚਾਹੋ ਸਾਰੀਆਂ ਪਾਰਟੀਆਂ ਨੂੰ ਵੀ ਮੁੱਖ ਏਜੰਡਾ ਕੀ ਹੋਣਾ ਚਾਹੀਦਾ?
ਬਾਈ ਮੈਂ ਲੋਕਾਂ ਨੂੰ ਐਡਵਾਈਸ ਦੇਣਾ ਚਾਹੁੰਦਾ, ਜਿਹੜੇ ਪੁਰਾਣੇ ਬੰਦੇ ਬੈਠੇ ਨੇ ਨਾ, ਇੱਕ ਵਾਰੀ ਨਵੇਂ ਬੰਦਿਆਂ ਨੂੰ ਮੌਕਾ ਦਿਓ। ਪੁਰਾਣੇ ਬੰਦੇ ਰਾਜ ਕਰ ਰਹੇ ਨੇ ਸੱਤਰ ਪਝੱਤਰ ਸਾਲਾਂ ਤੋਂ ਬਾਈ ਜੀ, ਜਿਹੜੇ ਨਵੇਂ ਮੁੰਡੇ ਪੋਲੀਟਿਕਸ 'ਚ ਅੱਗੇ ਆ ਰਹੇ ਨੇ, ਕਿਸੇ ਵੀ ਪਾਰਟੀ ਤੋਂ ਆ ਰਹੇ ਨੇ, ਮੈਂ ਪਾਰਟੀ ਰਿਕਮੈਂਡ ਨਹੀਂ ਕਰਦਾ, ਪਰ ਆ ਉਹਨਾਂ ਦੀ ਸਪੋਰਟ ਕਰੋ। ਜੇ ਤੁਸੀਂ ਪੁਰਾਣਿਆਂ ਦੇ ਹਾਲ ਹੀ ਹਾਲ ਛੱਡੋਗੇ, ਜੋ ਪੰਜ ਸਾਲਾਂ 'ਚ ਪੁਰਾਣੇ ਐਮ ਐਲ ਏ ਨੇ ਕੀਤਾ, ਹੁਣ ਇੱਥੇ ਲੁਧਿਆਣੇ 'ਚ ਪੱਚੀ ਪੱਚੀ ਸਾਲ ਪੁਰਾਣੇ ਐਮ ਐਲ ਏ ਨੇ, ਕਿਸੇ ਵੀ ਏਰੀਏ ਦੀ ਗੱਲ ਕਰ ਲਓ, ਉਸ ਏਰੀਏ 'ਚ ਜਾ ਕੇ ਹਾਲ ਤਾਂ ਦੇਖੋ। ਹਸਪੀਟਲ ਤਾਂ ਦੂਰ ਦੀ ਗੱਲ ਹੈ ਯਾਰ ਬਾਈ, ਸਿਵਲ ਦੇ ਵਿੱਚ ਨਹੀਂ ਇਲਾਜ ਹੈਗਾ। ਹੁਣ ਉਹਨਾਂ ਦੀ ਉਮਰਾਂ ਵੱਡੀਆਂ ਤਾਂ ਫਿਰ ਸਾਨੂੰ ਕਹਿੰਦੇ ਨੇ ਜਵਾਕ ਨੇ, ਹੈ ਨਾ। ਇਹ ਕਦੀ ਉਮਰ ਦੇ ਨਾਲ ਬੰਦਾ ਜੱਜ ਨਹੀਂ ਹੁੰਦਾ, ਬੰਦਾ ਜੱਜ ਹੁੰਦਾ ਐਕਸਪੀਰੀਅੰਸ ਦੇ ਨਾਲ। ਹੁਣ ਅਸੀਂ ਸੱਤ ਸਾਲ ਹਸਪੀਟਲ ਬੈਠੇ ਹਾਂ ਰੋਜ਼ ਤਿੰਨ ਘੰਟੇ। ਜੇ ਹੁਣ ਕੋਈ ਸਾਨੂੰ ਬੰਦਾ ਉੱਠ, ਹੁਣ ਕੱਲ੍ਹ ਦਾ ਕੇਸ ਸੁਣ ਲਓ, ਕੱਲ੍ਹ ਸਾਡੇ ਕੋਲ ਮਰੀਜ਼ ਆਇਆ ਇੱਕ, ਉਹ ਬੰਦੇ ਦਾ ਮਰੀਜ਼ ਦਾ ਵੀਡੀਓ ਵਾਇਰਲ ਹੋਈ ਹੋਈ ਸੀ ਸੋਸ਼ਲ ਮੀਡੀਆ ਤੇ, ਕਾਫੀ ਰੋ ਰਿਹਾ ਸੀ ਮਰੀਜ਼, ਹਨਾ। ਉਹ ਵੀਡੀਓ ਸਾਡੇ ਤੱਕ ਪਹੁੰਚੀ, ਕਿਸੇ ਡੋਨਰ ਨੇ ਭੇਜੀ ਕਿ ਮੈਂ ਇਹਨੂੰ ਪੰਜਾਹ ਹਜ਼ਾਰ ਰੁਪਏ ਭੇਜਣਾ, ਤੂੰ ਚੈੱਕ ਕਰਕੇ ਦੱਸ ਬੰਦਾ ਜੈਨੂਅਨ ਹੈ ਕਿ ਫਰਾਡ ਹੈ। ਅਸੀਂ ਉਹ ਬੰਦੇ ਨੂੰ ਆਪਣੇ ਕੋਲ ਬੁਲਾਇਆ, ਉਹਦਾ ਅਕਾਊਂਟ ਨੰਬਰ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ ਉਹ ਵੀ ਮੰਗਾਇਆ। ਅਸੀਂ ਉਹਦਾ ਅਕਾਊਂਟ ਚੈੱਕ ਕਰਾਇਆ, ਉਹਦਾ ਅਕਾਊਂਟ ਦੇ ਵਿੱਚ ਬਾਹਠ ਹਜ਼ਾਰ ਰੁਪਏ ਲੋਕਾਂ ਨੇ ਦਾਨ ਕੀਤਾ ਹੋਇਆ। ਜਦੋਂ ਅਸੀਂ ਉਹਨੂੰ ਬੁਲਾਇਆ ਸੀ ਕਿ ਤੇਰੇ ਅਕਾਊਂਟ 'ਚ ਕਿੰਨੇ ਪੈਸੇ ਆ, ਕਹਿੰਦਾ ਵੀਹ ਹਜ਼ਾਰ। ਮਤਲਬ ਇਹ ਮਿਸਯੂਜ਼ ਆ ਸੋਸ਼ਲ ਮੀਡੀਆ ਦਾ, ਤੇ ਲੋਕਾਂ ਨੂੰ ਇਸ ਚੀਜ਼ 'ਚ ਜਾਗਰੂਕ ਹੋਣਾ ਚਾਹੀਦਾ। ਬਾਕੀ ਪੋਲਿਟਿਕਸ ਜਦੋਂ ਤੱਕ ਨਹੀਂ ਸੁਧਰਦੀ ਉਦੋਂ ਤੱਕ ਕੁਝ ਨਹੀਂ ਹੋਣਾ, ਜਿੰਨੀਆਂ ਮਰਜ਼ੀ NGOs ਖੁੱਲ੍ਹ ਜਾਣ। NGOs ਕਿੰਨਾ ਕਰ ਲੈਣਗੀਆਂ ਯਾਰ, ਅਸਲੀ ਜਨਸੰਖਿਆ ਤਾਂ ਸਰਕਾਰ ਨਹੀਂ ਸਾਂਭਣੀ। ਸਾਡੇ ਵਰਗੀਆਂ NGOs ਰੋਜ਼ ਦੇ ਦੋ ਪੇਸ਼ੈਂਟ ਕਰ ਲੈਣਗੀਆਂ, ਚਾਰ ਕਰ ਲੈਣਗੀਆਂ, ਦਸ ਕਰ ਲੈਣਗੀਆਂ, ਪਰ ਪਾਪੂਲੇਸ਼ਨ ਕਿੰਨੀ ਹੈ? ਕਰੋੜਾਂ 'ਚ।
ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸੀਗੇ anmol kwatra, ਜਿਹੜੇ ਕਿ ਲੋਕਾਂ ਦੀ ਸੇਵਾ ਕਰਦੇ ਨੇ ਐਜ਼ ਅ ਮੈਡੀਕਲ, ਉਹਨਾਂ ਦੀ ਆਪ ਦੀ NGO ਹੈਗੀ ਹੈ। ਅਸੀਂ ਤੁਹਾਡੇ ਨਾਲ ਹੋਰ ਵੀ ਲੋਕਾਂ ਨਾਲ ਗੱਲ ਕਰਾਉਂਦੇ ਹਾਂ ਵੀ ਇਹ ਜਿਹੜਾ ਹਸਪੀਟਲ ਹੈਗਾ ਇਹਨੂੰ ਖੋਲ੍ਹਣ ਦਾ ਕੀ ਵਜ੍ਹਾ ਸੀਗੀ, ਸੰਸਥਾਵਾਂ ਨੂੰ ਕਿਉਂ ਅੱਗੇ ਆਉਣਾ ਪਿਆ।